ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੁਨੀਆਂਦਾਰੀ ਦੇ ਅੰਦਰ ਤੁਸੀਂ ਇੱਕ ਗੱਲ ਨੂੰ ਨੋਟ ਕਰਿਓ ਵੀ ਜਿਹੜੇ ਬੰਦੇ ਦਾ ਕੱਦ ਜਿੰਨਾ ਜ਼ਿਆਦਾ ਹੁੰਦਾ ਹੈ, ਉਸ ਬੰਦੇ ਦੀ ਗੱਲ ਦਾ ਅਸਰ ਵੀ ਓਨਾ ਜ਼ਿਆਦਾ ਹੁੰਦਾ ਹੈ। ਤੇ ਮੈਂ ਫਿਜ਼ੀਕਲ ਕੱਦ ਦੀ ਗੱਲ ਨਹੀਂ ਕਰ ਰਿਹਾ, ਉਹਦਾ ਅਸਰ ਵੀ ਓਨਾ ਜ਼ਿਆਦਾ ਹੁੰਦਾ ਹੈ। ਘਰ ਦੇ ਅੰਦਰ ਜਿਹੜੇ ਛੋਟੇ ਨੇ ਪਰਿਵਾਰ ਦੇ ਮੈਂਬਰ, ਉਹਨਾਂ ਨੂੰ ਗੱਲ ਸੁਣਨੀ ਪੈਂਦੀ ਕਿਹਨਾਂ ਦੀ? ਜਿਹੜੇ ਉਹਨਾਂ ਤੋਂ ਉਮਰ ਦੇ ਅੰਦਰ ਵੱਡੇ ਹੁੰਦੇ ਨੇ, ਜਿਹੜੇ ਕਮਾ ਰਹੇ ਨੇ, ਜਿਹੜੇ ਲਿਆ ਰਹੇ ਨੇ, ਜਿਹੜੇ ਕੁਛ ਵਰਤੋਂ ਲਈ ਉਹਨਾਂ ਨੂੰ ਦੇ ਰਹੇ ਨੇ, ਉਹਨਾਂ ਨੂੰ ਪਾਲ ਰਹੇ ਨੇ, ਉਹਨਾਂ ਦੀ ਗੱਲ। ਉਹਦੇ ਅੰਦਰ ਭੈਣ ਭਰਾ ਵੀ ਆ ਸਕਦੇ ਨੇ ਤੇ ਮਾਂ-ਬਾਪ ਵੀ ਆ ਸਕਦੇ ਨੇ, ਮਾਂ-ਬਾਪ ਤੇ ਹੁੰਦੇ ਹੀ ਹੁੰਦੇ ਨੇ। ਆਮ ਦੀ ਗੱਲ ਦਾ, ਬੱਚੇ ਦੀ ਗੱਲ ਦਾ ਘਰ ਦੇ ਅੰਦਰ ਅਸਰ ਘੱਟ ਹੈ, ਪਰ ਜਿਹੜਾ ਖਾਸ ਹੈ, ਤੇ ਖਾਸ ਕੌਣ ਹੈ? ਮਾਂ-ਬਾਪ ਨੇ, ਵੱਡੇ ਨੇ, ਉਹਨਾਂ ਦੀ ਗੱਲ ਦਾ, ਉਹਨਾਂ ਦੇ ਫੈਸਲੇ ਦਾ ਅਸਰ ਘਰ ਦੇ ਅੰਦਰ ਜ਼ਿਆਦਾ ਹੁੰਦਾ ਹੈ ਤੇ ਲਾਗੂ ਹੁੰਦਾ ਹੈ, ਹਰ ਵਕਤ ਹੁੰਦਾ ਹੈ। ਦੂਜੀ ਗੱਲ, ਪਿੰਡ ਦੇ ਅੰਦਰ ਵੇਖੋ, ਆਮ ਲੋਕਾਂ ਨਾਲੋਂ ਜਿਨ੍ਹਾਂ ਨੂੰ ਤੁਸੀਂ ਚੁਣ ਕੇ ਪੰਚ ਬਣਾਇਆ ਜਾਂ ਸਰਪੰਚ ਬਣਾਇਆ, ਉਹਨਾਂ ਦੀ ਗੱਲ ਦਾ ਅਸਰ ਜ਼ਿਆਦਾ ਹੈ। ਅੱਗੇ ਐਮ ਐਲ ਏ ਦੀ ਅਸਰ ਦਾ ਗੱਲ ਦਾ ਅਸਰ ਜ਼ਿਆਦਾ ਹੈ, ਐਮ ਪੀ ਦੀ ਗੱਲ ਦਾ ਅਸਰ ਜ਼ਿਆਦਾ ਹੈ। ਸੀ ਐਮ ਕੀ ਬੋਲਦਾ ਹੈ, ਤੁਸੀਂ ਸਾਰੇ ਧਿਆਨ ਦੇ ਕੇ ਸੁਣਦੇ ਹੋ ਤੇ ਉਹਦੀ ਗੱਲ ਦਾ ਅਸਰ ਵੀ ਕਰਦੇ ਹੋ। ਪੀ ਐਮ ਕੀ ਬੋਲਦਾ ਹੈ, ਉਹ ਜੋ ਮਰਜ਼ੀ ਚਾਹੇ ਫੈਸਲਾ ਵੀ ਕਰ ਸਕਦਾ ਹੈ, ਉਹਦੀ ਗੱਲ ਆਮ ਹੋਵੇ ਤੁਹਾਨੂੰ ਖਾਸ ਲੱਗਦੀ ਹੈ, ਤੇ ਆਮ ਬੰਦੇ, ਗਰੀਬ ਬੰਦੇ ਦੀ ਗੱਲ ਖਾਸ ਵੀ ਹੋਵੇ ਤੁਹਾਨੂੰ ਆਮ ਲੱਗਦੀ। ਕਿਉਂ? ਕਿਉਂਕਿ ਉਹਦੀ ਹੈਸੀਅਤ ਨਹੀਂ ਹੈ, ਉਹਦੀ ਥੋੜ੍ਹੀ ਜਿਹੀ ਔਕਾਤ ਦੂਜਿਆਂ ਨਾਲੋਂ ਛੋਟੀ ਹੈ। ਤੋ ਖੈਰ, ਮਸਲਾ ਮੇਰਾ ਇਹ ਹੈ ਕਿ ਗੱਲ ਕਰਨ ਵਾਲਾ ਕੋਈ ਉੱਚਾ ਅਹੁਦੇਦਾਰ ਹੋਵੇ, ਜਿਵੇਂ ਤੁਹਾਡੇ ਪਿੰਡ ਦੇ ਅੰਦਰ ਜਾਂ ਸ਼ਹਿਰ ਕਲੋਨੀ ਦੇ ਅੰਦਰ ਕੋਈ ਕਲੈਕਟਰ ਆ ਜਾਂਦਾ ਹੈ, ਡੀ ਸੀ ਆ ਜਾਂਦਾ ਹੈ, ਐਸ ਪੀ ਆ ਜਾਂਦਾ ਹੈ, ਤਹਿਸੀਲਦਾਰ ਆ ਜਾਂਦਾ ਹੈ ਕੋਈ ਮਸਲਾ ਲੈ ਕੇ, ਤੇ ਉਹਦੀ ਗੱਲ ਨਾ ਚਾਹੁੰਦਿਆਂ ਵੀ ਤੁਹਾਨੂੰ ਸੁਣਨੀ ਵੀ ਪੈਂਦੀ ਤੇ ਬਰਦਾਸ਼ਤ ਵੀ ਕਰਨੀ ਪੈਂਦੀ। ਡੀ ਸੀ ਕੋਈ ਹੁਕਮ ਲਾਗੂ ਕਰਦਾ ਹੈ, ਸਿਟੀ ਦਾ ਮਾਲਕ ਹੈ, ਤੇ ਸਿਟੀ ਦੇ ਉੱਤੇ ਉਹਦਾ ਹੁਕਮ ਲਾਗੂ ਹੋ ਜਾਂਦਾ ਹੈ। ਐਸ ਪੀ ਲਾਗੂ ਕਰਵਾ ਵੀ ਦਿੰਦਾ ਉਹਦਾ ਹੁਕਮ ਵੀ ਆਹ ਹੁਕਮ ਆਇਆ ਹੈ ਤੇ ਲਾਗੂ ਹੋਣਾ ਹੈ। ਖੈਰ, ਇਸ ਤੋਂ ਅੱਗੇ ਚੱਲਦੇ ਹਾਂ। ਕੋਈ ਰਾਜਨੇਤਾ ਆਉਂਦਾ ਹੈ, ਕੋਈ ਐਕਟਰ ਆਉਂਦਾ ਹੈ, ਕੋਈ ਸਿੰਗਰ ਆਉਂਦਾ ਹੈ, ਕੋਈ ਹੋਰ ਅਮੀਰ ਵਜ਼ੀਰ ਤਰੀਨ ਸਾਮੀ ਆਉਂਦੀ ਹੈ, ਬੰਦਾ ਆਉਂਦਾ ਹੈ, ਉਹਦੀ ਗੱਲ ਦਾ ਅਸਰ ਦੂਜਿਆਂ ਨਾਲੋਂ ਬਹੁਤਾ ਹੁੰਦਾ ਹੈ। ਕਿਉਂ? ਕਿਉਂਕਿ ਉਹਦੀ ਹੈਸੀਅਤ ਵੱਧ ਹੈ। ਉਹ ਐਕਟਰ ਚੰਗਾ ਹੈ, ਉਹ ਸਿੰਗਰ ਚੰਗਾ ਹੈ, ਉਹਦਾ ਨਾਂ ਚੰਗਾ ਹੈ, ਉਹਦੇ ਕੋਲ ਪੈਸਾ ਚੰਗਾ ਹੈ, ਜਾਂ ਉਹ ਖਿਡਾਰੀ ਚੰਗਾ ਹੈ। ਹੁਣ ਜਿਹੜੇ ਖਿਡਾਰੀ ਨੇ ਆਮ ਘਰਾਂ ਵਿੱਚੋਂ ਉੱਠੇ ਹੋਣ, ਪਿੰਡਾਂ ਵਿੱਚੋਂ ਉੱਠੇ ਹੋਣ, ਤੇ ਜਦੋਂ ਉਹ ਟੌਪ ਲੈਵਲ ਤੇ ਜਾਂਦੇ ਨੇ ਉੱਥੇ ਜਾ ਕੇ ਉਹ ਖੇਡਦੇ ਨੇ। ਦੂਸਰੇ ਦੇਸ਼ ਦੇ ਅੰਦਰ ਜਾ ਕੇ ਜਦੋਂ ਸਾਡੇ ਦੇਸ਼ ਦਾ ਖਿਡਾਰੀ ਖੇਡਦਾ ਹੈ ਤੇ ਉਹ ਜਿੱਤ ਦਾ ਝੰਡਾ ਲੈ ਕੇ ਜਦੋਂ ਝੰਡੇ ਨੂੰ ਚਲਾਉਂਦਾ ਹੋਇਆ ਬਾਹਰ ਆਉਂਦਾ ਹੈ, ਤੇ ਜਿਹੜੇ ਉਹਨਾਂ ਦੇ ਵਿਰੋਧੀ ਵੀ ਹੁੰਦੇ ਨਾ, ਉਹਨਾਂ ਨੂੰ ਵੀ ਤਾੜੀਆਂ ਮਾਰਨ ਦੇ ਉੱਤੇ ਮਜਬੂਰ ਹੋਣਾ ਪੈਂਦਾ ਹੈ। ਉਸ ਝੰਡੇ ਨੂੰ ਸਲਾਮ ਕਰਨੀ ਪੈਂਦੀ ਹੈ ਤੇ ਸਾਰੇ ਉਹਦੇ ਉੱਤੇ ਫਖਰ ਮਹਿਸੂਸ ਕਰਦੇ ਨੇ ਵੀ ਸਾਡਾ ਬੰਦਾ ਜਿੱਤਿਆ, ਸਾਡਾ ਬੰਦਾ ਜਿੱਤਿਆ। ਤੇ ਜਦੋਂ ਉਹ ਹਾਰਦਾ ਹੈ, ਉਹਨੂੰ ਲੋਕਾਂ ਦੇ ਸ਼ਿਕਵੇ ਉਹ ਵੀ ਬਰਦਾਸ਼ਤ ਕਰਨੇ ਪੈਂਦੇ ਨੇ, ਲੋਕਾਂ ਦੀਆਂ ਗਾਲਾਂ ਵੀ ਬਰਦਾਸ਼ਤ ਕਰਨੀਆਂ ਪੈਂਦੀਆਂ ਨੇ। ਖੈਰ, ਇੱਕ ਵਿਸ਼ਾ ਵੱਖਰਾ ਹੈ। ਕਿਉਂ? ਕਿਉਂਕਿ ਉਹਦੇ ਨਾਲ ਪੂਰੇ ਦੇਸ਼ ਦਾ ਮਾਣ ਤਾਣ, ਇੱਜ਼ਤ ਲੋਕਾਂ ਨੇ ਜੋੜੀ ਹੁੰਦੀ ਹੈ। ਉਹਨੂੰ ਰੀਪ੍ਰਜੈਂਟ ਕਰਨਾ, ਉਹਨੂੰ ਬਰਕਰਾਰ ਰੱਖਣਾ, ਇਹ ਉਹਦੀ ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ, ਅਖਲਾਕੀ ਜ਼ਿੰਮੇਵਾਰੀ। ਉਹਦੀ ਫਿਰ ਗੱਲ ਜਿਹੜੀ ਹੁੰਦੀ ਉਹਦੀ ਜ਼ੁਬਾਨ ਤੋਂ ਨਿਕਲਦੀ ਹੈ। ਜੇਤੂ ਖਿਡਾਰੀ, ਉਹਦੇ ਮੈਂ ਸਾਹਮਣੇ ਮੂੰਹ ਦੇ ਮਾਈਕ ਆਇਆ, ਪੱਤਰਕਾਰ ਪ੍ਰੈਸ ਰਿਪੋਰਟਰ ਨੇ ਮਾਈਕ ਕੀਤਾ, ਬੋਲ ਰਿਹਾ ਯੂਕੇ ਦੇ ਅੰਦਰ, ਅਮਰੀਕਾ ਦੇ ਅੰਦਰ, ਕੈਨੇਡਾ, ਆਸਟ੍ਰੇਲੀਆ ਦੇ ਅੰਦਰ, ਪਰ ਉਹ ਜਦੋਂ ਗੱਲ ਕਰਦਾ ਹੈ ਤੇ ਫਖਰ ਦੇ ਨਾਲ ਗੱਲ ਕਰਦਾ ਹੈ ਵੀ ਮੈਂ ਫਲਾਣੇ ਦੇਸ਼ ਦਾ ਬੰਦਾ, ਫਲਾਣੇ ਦੇਸ਼ ਦਾ ਖਿਡਾਰੀ ਹਾਂ। ਫਿਰ ਉਸ ਦੇਸ਼ ਦੇ ਪ੍ਰਾਈਮ ਮਿਨਿਸਟਰ ਤੱਕ ਉਹਨੂੰ ਕਾਲ ਕਰ ਕਰਕੇ ਇਹ ਗੱਲ ਕਹਿੰਦੇ ਨੇ ਵੀ ਤੇਰੇ ਉੱਤੇ ਸਾਨੂੰ ਫਖਰ ਹੈ। ਜਿਹੜਾ ਬੰਦਾ ਆਮ ਘਰ ਵਿੱਚੋਂ ਉੱਠਿਆ, ਉਹਨੂੰ ਦੇਸ਼ ਦਾ ਪ੍ਰਾਈਮ ਮਿਨਿਸਟਰ ਗੱਲ ਕਰਦਾ ਹੈ, ਕਾਲ ਕਰਦਾ ਹੈ, ਤੇ ਉਹ ਵੀ ਫਖਰ ਕਰਦਾ ਵੀ ਮੈਨੂੰ ਅੱਜ ਪ੍ਰਾਈਮ ਮਿਨਿਸਟਰ ਦੀ ਕਾਲ ਆਈ। ਤੋ ਮੇਰਾ ਜਿਹੜਾ ਕਹਿਣ ਦਾ ਮੁੱਦਾ ਹੈ ਉਹ ਇਹ ਹੈ ਕਿ ਆਪਣੇ ਬੱਚਿਆਂ ਨੂੰ ਆਈ ਏ ਐਸ ਬਣਾਓ, ਆਈ ਪੀ ਐਸ ਬਣਾਓ, ਜੱਜ ਬਣਾਓ, ਤਹਿਸੀਲਦਾਰ ਬਣਾਓ, ਚੰਗੇ ਬਣਾਓ, ਖਿਡਾਰੀ ਬਣਾਓ ਤੇ ਚੰਗੇ ਬਣਾਓ, ਰਾਜਨੇਤਾ ਬਣਾਓ ਤੇ ਚੰਗੇ ਬਣਾਓ। ਜੇ ਕੋਈ ਹੋਰ ਵੀ ਬਣ ਰਹੇ ਨੇ, ਹਜ਼ਾਰਾਂ ਫੀਲਡ ਨੇ, ਜਿਸ ਵੀ ਫੀਲਡ ਵਿੱਚ ਜਾ ਰਹੇ ਨੇ, ਤੇ ਯਤਨ ਕਰੋ ਵੀ ਉਹ ਕੁਝ ਨਾ ਕੁਝ ਚੰਗਾ ਬਣੇ, ਸਮਾਜ ਸੇਵੀ ਬਣੇ ਚੰਗਾ ਬਣੇ, ਸਕੂਲ ਵਿੱਚ ਬਣੇ ਚੰਗਾ ਬਣੇ, ਉਹ ਕੁਛ ਵੀ ਬਣੇ, ਦੁਨੀਆ ਦੇ ਸਾਹਮਣੇ ਆਵੇ। ਤੇ ਉਹ ਜਦੋਂ ਸਾਹਮਣੇ ਆਉਂਦਾ ਹੈ, ਚੰਗਾ ਬਣ ਕੇ ਸਾਹਮਣੇ ਆਉਂਦਾ ਹੈ, ਨਾਮਵਰ ਬਣ ਕੇ ਸਾਹਮਣੇ ਆਉਂਦਾ ਹੈ, ਤੇ ਜਦੋਂ ਉਹ ਗੱਲ ਕਰਦਾ ਹੈ ਨਾ, ਉਹਦਾ ਅਸਰ ਬੜਾ ਹੁੰਦਾ ਹੈ।